ਜਦੋਂ ਆਪਾਂ ਲੋਨ ਆਫੀਸਰ ਨੂੰ ਕੰਪੇਅਰ ਕਰਨੇ ਆ ਜਾਂ ਬੈਂਕਸ ਡਿਫਰੈਂਟ ਆਪਾਂ ਕੰਪੇਅਰ ਕਰਨੇ ਆ, ਮੋਰਗੇਜ ਜਦੋਂ ਲੈ ਰਹੇ ਆ, ਤੇ ਆਪਾਂ ਵੇਖਣਾ ਹੈ ਕਿ ਉਹ ਕੀ ਚਾਰਜ ਕਰ ਰਹੇ ਨੇ। ਸੋ ਪਹਿਲਾਂ ਆਪਾਂ ਦੇਖਣਾ ਕਿ Loan Estimate ਆਪਾਂ ਨੂੰ ਇਦਾਂ ਦਾ ਮਿਲ ਰਿਹਾ, ਤੇ ਆਪਾਂ ਸੈਕਸ਼ਨ A ਦੇ ਵਿੱਚ ਚੈੱਕ ਕਰਨਾ ਹੈ ਕਿ Origination Charges ਕਿੰਨੀਆਂ ਨੇ, ਕਿ ਜੋ ਲੋਨ ਆਫੀਸਰ ਹੈ ਉਹ ਸਾਨੂੰ ਕੋਈ ਪੁਆਇੰਟਸ ਬਾਏ ਡਾਊਨ ਨੂੰ ਤਾਂ ਨਹੀਂ ਕਹਿ ਰਿਹਾ ਕਿ ਮੈਂ ਤੁਹਾਨੂੰ ਇੰਨਾ ਇੰਟਰਸਟ ਰੇਟ ਦਾ ਦੇ ਦਾਂਗਾ ਪਰ ਤੁਹਾਨੂੰ ਇੰਨੀ ਫੀਸ ਪੇ ਕਰਨੀ ਪਏਗੀ। ਆਪਾਂ ਪਹਿਲਾਂ ਉਹ ਚੈੱਕ ਕਰਨਾ ਹੈ। ਸੈਕੰਡ ਚੈੱਕ ਕਰਨਾ ਕਿ ਅੰਡਰਰਾਈਟਿੰਗ ਫੀਸ ਕਿੰਨੀ ਚਾਰਜ ਕਰ ਰਹੇ ਨੇ। ਕੋਈ ਅੱਠ ਸੌ ਚਾਰਜ ਕਰ ਰਿਹਾ, ਕੋਈ ਦੋ ਹਜ਼ਾਰ ਚਾਰਜ ਕਰ ਰਿਹਾ। ਤੁਸੀਂ ਕੰਪੇਅਰ ਕਰਨੀ ਅੰਡਰਰਾਈਟਿੰਗ ਫੀਸ। ਇਹ ਜੋ ਸੈਕਸ਼ਨ ਹੈ, ਜੋ ਤੁਹਾਨੂੰ ਉਹਨਾਂ ਨੇ ਪਹਿਲਾਂ ਰਿਟਨ 'ਚ ਦੇ ਦਿੱਤਾ, ਇਹ ਨੰਬਰ ਚੇਂਜ ਨਹੀਂ ਹੋ ਸਕਦੇ ਹੈਗੇ, ਰਾਈਟ? ਸੈਕਸ਼ਨ ਇਹ ਹੈ ਕਿ Section C, ਇਹ ਸਰਵਿਸਿਜ਼ ਨੇ ਜਿਹੜੀਆਂ ਤੁਹਾਡੇ ਟਾਈਟਲ ਕੰਪਨੀ ਦੀਆਂ। ਹਰੇਕ ਟਾਈਟਲ ਕੰਪਨੀ ਡਿਫਰੈਂਟ ਹੈ। ਕੋਈ ਤਿੰਨ ਹਜ਼ਾਰ ਚਾਰਜ ਕਰੇਗਾ, ਕੋਈ ਪੰਜ ਹਜ਼ਾਰ ਚਾਰਜ ਕਰੇਗਾ, ਡਿਪੈਂਡ ਕਰਦਾ ਪ੍ਰਾਪਰਟੀ ਦੇ ਉੱਤੇ ਤੇ ਉਹ ਕਿੰਨਾ ਚਾਰਜ ਕਰ ਰਹੇ ਨੇ। ਆਪਾਂ ਉਹ ਵੀ ਕੰਪੇਅਰ ਕਰ ਸਕਦੇ ਹਾਂ। So section A and section C ਇਹ ਨੈਗੋਸ਼ੀਏਬਲ ਨੇ, ਰਾਈਟ? ਆਪਾਂ ਕੰਪੇਅਰ ਕਰ ਰਹੇ ਹਾਂ ਡਿਫਰੈਂਟ ਕੰਪਨੀਜ਼ ਨਾਲ। Section B ਜੋ ਤੁਹਾਡਾ, ਇਹ ਨੈਗੋਸ਼ੀਏਬਲ ਨਹੀਂ ਹੈਗਾ। ਜਿਹੜੀ ਵੀ ਕੰਪਨੀ ਨਾਲ ਤੁਸੀਂ ਕੰਮ ਕੀਤਾ, ਉਹਨਾਂ ਨੇ ਕ੍ਰੈਡਿਟ ਰਿਪੋਰਟ ਪੁੱਲ ਕਰਨੀ ਹੈ ਤੇ ਆਹ ਜਿਹੜੀਆਂ ਫੀਸਾਂ ਨੇ, ਇਹ ਨਾਨ ਨੈਗੋਸ਼ੀਏਬਲ ਨੇ। ਜੇ ਤੁਹਾਡੀ ਅਗਲੀ ਸੈਕਸ਼ਨ E, ਗਵਰਨਮੈਂਟ ਫੀਸ, ਤੁਹਾਨੂੰ ਪਤਾ ਗਵਰਨਮੈਂਟ ਨੇ ਕੋਈ ਵੀ ਨੈਗੋਸ਼ੀਏਬਲ ਚੀਜ਼ ਨਹੀਂ ਹੈਗੀ, ਜੋ ਵੀ ਉਹਨਾਂ ਦੇ ਰੇਟ ਨੇ ਉਹ ਫਿਕਸ ਨੇ। ਤੁਸੀਂ ਗਵਰਨਮੈਂਟ ਫੀਸ ਪੇ ਕਰਨੀ ਹੈਗੀ ਹੈ। ਜੇ ਤੁਹਾਡੇ ਪ੍ਰੀਪੇਡਸ ਨੇ, ਜਿਹੜੀਆਂ ਚੀਜ਼ਾਂ ਤੁਹਾਨੂੰ ਕਹਿ ਰਹੇ ਨੇ ਕਿ ਹੋਮ ਇੰਸ਼ੋਰੈਂਸ ਤੁਸੀਂ ਕਲੋਜ਼ਿੰਗ ਤੋਂ ਪਹਿਲਾਂ ਪੇ ਕਰੋ, ਉਹ ਵੀ ਤੁਹਾਡੇ ਪ੍ਰੀਪੇਡਸ ਵਿੱਚ ਨਾਨ ਨੈਗੋਸ਼ੀਏਬਲ ਨੇ। ਐਂਡ ਲਾਸਟ ਹੈਗਾ ਤੁਹਾਡਾ ਐਸਕਰੋ ਅਕਾਊਂਟ। ਇਹ ਵੀ ਤੁਹਾਡੇ ਨਾਨ ਨੈਗੋਸ਼ੀਏਬਲ ਨੇ। ਜੋ ਲੈਂਡਰ ਕਹਿ ਰਿਹਾ ਕਿੰਨਾ ਪੈਸਾ ਤੁਹਾਡੇ ਐਸਕਰੋ ਅਕਾਊਂਟ ਦੇ ਵਿੱਚ ਸਟਾਰਟ ਕਰਨਾ ਹੈ, ਇਹ ਵੀ ਨਾਨ ਨੈਗੋਸ਼ੀਏਬਲ ਹੈ। ਜੇ ਤੁਸੀਂ ਕੰਪੇਅਰ ਕਰ ਰਹੇ ਹੋ ਇੱਕ ਲੋਨ ਆਫੀਸਰ ਤੋਂ ਦੂਸਰੇ ਤੋਂ, ਤੁਸੀਂ ਚੈੱਕ ਕਰਨਾ ਹੈਗਾ ਕਿ ਮੇਰੇ ਸੈਕਸ਼ਨ A ਦੇ ਵਿੱਚ ਕਿੰਨੀ ਫੀਸ ਚਾਰਜ ਕਰ ਰਹੇ ਨੇ। ਜੇ ਤੁਹਾਨੂੰ ਕੋਈ ਵੀ ਕੁਐਸਚਨ ਹੈਗਾ, ਪਲੀਜ਼ ਗੈਟ ਇਨ ਟੱਚ।